ਲਓ ਜੀ, Khattra Family Vlogs ਤੇ ਸਾਰਿਆਂ ਦਾ ਸਵਾਗਤ ਆ। ਸਾਡੇ ਸਾਰਿਆਂ ਵੱਲੋਂ ਸਤਿ ਸ਼੍ਰੀ ਅਕਾਲ ਤੁਹਾਨੂੰ। ਉਮੀਦ ਕਰਦੇ ਠੀਕ ਹੋ, ਅਸੀਂ ਵੀ ਠੀਕ ਠਾਕ ਆ। ਤੇ ਲਓ ਜੀ, ਸਵੇਰ ਹੋ ਚੁੱਕੀ ਹੈ ਕੱਦੀ, ਉੱਠ ਕੇ ਧਾਰਾਂ ਚੋ ਲੀਆਂ, ਕੰਮ ਕਰ ਲਏ। ਮੰਮੀ ਲੱਗੇ ਹੋਏ ਨੇ ਇੱਧਰ ਚੁੱਲ੍ਹੇ ਤੇ, ਚੁੱਲ੍ਹੇ ਦੀ ਸਫਾਈ ਕਰੀ ਆ ਰੋਟੀ ਬਣਾਉਣ ਲਈ। ਤੇ ਹੁਣ ਪਿਆਜ਼ ਮਾਰ ਕੇ ਪਾ ਰਹੇ ਨੇ। ਵਿਸ਼ ਕਰੋ ਮੰਮੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ। ਜੀ ਹੁਣ ਪੀਣ ਲੱਗੇ ਚਾਹ। ਅਸੀਂ ਪਹਿਲਾਂ ਬਿਸਕੁਟ ਖਾ ਲਿਆ, ਅੱਜ ਸਾਡੇ ਬਿਸਕੁਟ ਆਏ ਨਹੀਂ ਸੀ, ਮੰਮੀ ਨੂੰ ਥੋੜ੍ਹੀ ਰੋਟੀ ਦਿੱਤੀ ਸੀ ਚਾਹ ਨਾਲ, ਤਾਂ ਇਹ ਵੀ ਕਹਿੰਦੇ ਇਹਨੇ ਵੀ ਰੌਲਾ ਪਾ ਲਿਆ, ਮੈਂ ਵੀ ਰੋਟੀ ਖਾਣੀ ਆ।
ਲੈ ਲਓ।
ਖਾ ਲਓ, ਖਾ ਲਓ ਤੁਸੀਂ।
ਲਿਆਓ ਜੀ, ਚੱਕੋ ਜੀ ਆਪਣੇ ਆਪਣੇ ਚਾਹ ਦੇ ਕੱਪ। ਚਲੋ ਚੱਕੋ ਜੀ। ਮੰਮੀ ਬਣਾ ਰਹੇ ਨੇ ਰੋਟੀਆਂ। ਔਰ ਅਸੀਸ ਆਪੇ ਉੱਤਰ ਗਿਆ ਹੁਣ। ਅਸੀਂ ਸਤਿ ਸ਼੍ਰੀ ਅਕਾਲ ਬੁਲਾਇਓ ਇੱਧਰ ਮੇਰੇ ਕਨੀ ਦੇਖ ਕੇ, ਇੱਧਰ ਇੱਧਰ ਬੁਲਾਓ, ਇੱਧਰ ਬੁਲਾਓ।
ਉਧਰ ਨੂੰ ਬੁਲਾਓ। ਪਾਪਾ ਕਹਿੰਦੇ ਦੇਖ ਕੇ ਬੁਲਾਓ।
ਅਸੀਸ ਟਰਨ ਕਰੋ,
ਉਧਰ ਨੂੰ ਬੁਲਾਓ, ਸਤਿ ਸ਼੍ਰੀ ਅਕਾਲ।
ਅਸੀਸ ਟਰਨ ਕਰੋ।
ਚਲੋ ਉਧਰ ਨੂੰ ਬੁਲਾਓ। ਇੱਧਰ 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 ਨੂੰ ਦੇਖੀ, ਉਧਰ ਉਧਰ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਚਲੋ ਬੁਲਾਓ, ਚਾਚੀ ਕਾ ਬੁਲਾਇਓ।
ਪਾਪਾ ਨੂੰ ਬੁਲਾਓ, ਪਾਪਾ ਨੂੰ ਬੁਲਾਓ।
ਚਾਚੀ।
ਸੱਚ ਸੱਚ।
ਅਸੀਸ ਹੈਲਪਿੰਗ ਹੈਂਡ ਬਣਿਆ ਹੋਇਆ।
ਦੂਸਰੇ ਵੀ ਲੈ ਆਓ ਪੁੱਤ, ਸਾਰੇ ਲਿਆ ਕੇ ਦਿਓ। Thank you, thank you, thank you, thank you.
Thank you, thank you ਕਹਿਣਾ ਔਖਾ।
ਉਹ ਮੈਂ ਲਓ ਜੀ, ਸਾਰਿਆਂ ਦਾ ਨੈਪ ਟਾਈਮ ਹੋ ਚੁੱਕਾ। ਅਸੀਸ ਦਾ ਵੀ, ਹਰਜੀਤ ਦਾ ਵੀ, ਮੰਮੀ ਦਾ ਵੀ। ਬਾਪੂ ਜੀ ਦਾ ਤਾਂ ਚੱਲਦਾ ਹੀ ਰਹਿੰਦਾ, ਕਦੇ ਨੈਪ ਕਦੇ ਜਾਗ ਗਏ। ਤੇ ਮੈਂ ਨਹੀਂ ਦੇਖਿਆ, ਮੈਂ ਮੂਵੀ ਮੂਵੀ ਦੇਖੀ ਆਪਦੀ। ਮੈਂ ਸੌਰੀ, ਮੈਂ ਨਹੀਂ ਕਰਿਆ ਨੈਪ ਟਾਈਮ।
ਤੁਸੀਂ ਤਾਂ ਆਪਣਾ ਫੋਨ ਹੀ ਚਲਾਇਆ।
ਹਾਂ, ਤੇ ਹੁਣ ਮਸ਼ੀਨ ਦਾ ਵੀ ਨੈਪ ਟਾਈਮ ਹੋਇਆ ਹੋਇਆ ਸੀ ਕੱਲ੍ਹ ਦਾ। ਇਹਦੀ ਸਾਫ਼ ਸਫਾਈ ਚੱਲ ਰਹੀ ਆ, ਤੇਲ ਦੇ ਰਹੇ ਨੇ, ਤੇਲ ਦੇ ਕੇ ਫਿਰ ਲੱਗਣਗੇ ਸਟਿਚ ਕਰਨ। ਤੇ ਇੱਧਰ ਅੱਜ ਸਾਡਾ ਅਸੀਸ ਇੱਕ ਨਵਾਂ ਵਰਡ ਸੁਣਾਊਗਾ ਤੁਹਾਨੂੰ। ਚਲੋ ਕਹੋ ਅਸੀਸ, thanks. ਕਿਉਂ thanks? ਕਿਉਂ thanks?
Thanks ਕਹੋ ਪੁੱਤ।
ਉੱਚੀ ਦੇਣੇ ਕਹੋ ਪੁੱਤ।
ਉੱਚੀ ਦੇਣੇ ਕਹੋ।
Thanks. ਚਲੋ ਹੈਲੋ ਕਰ ਲਓ, ਹੈਲੋ ਕਰਿਓ, ਹੈਲੋ। ਚਲੋ ਹੁਣ thanks ਕਹਿ, thanks ਕਹਿ ਦਿਓ। ਹਾਂ, ਅਸੀਸ ਕਹਿ ਰਹੀ ਹੈ thanks, but maybe ਸ਼ਾਇਦ ਤੁਹਾਨੂੰ ਸੁਣਦਾ ਨਹੀਂ ਹੋਊਗਾ ਕਿਉਂਕਿ ਹੌਲੀ ਕਹਿ ਰਹੀ ਆ। ਚਲੋ ਇਹ ਤਾਂ ਹੁਣ ਆਪਾਂ ਇਹਨੂੰ ਜਿਵੇਂ ਸਿਖਾਈ ਜਾਵਾਂਗੇ ਉਹੀ ਕੁਝ ਸਿੱਖੀ ਜਾਊਗੀ। ਹਰੇਕ ਚੀਜ਼ ਕੈਚ ਕਰਦੀ ਆ ਹੁਣ ਇਹ। ਮੰਮੀ ਦਾ ਵੀ ਹੋ ਗਿਆ ਨੈਪ ਟਾਈਮ ਖਤਮ। ਆਹ ਨੈਪ ਟਾਈਮ ਚੱਲ ਪਿਆ। ਦਿਖਾਇਓ ਮੰਮੀ ਇੱਧਰ ਨੂੰ, ਆ ਦੇਖੋ, ਫੇਸ ਤੋਂ ਹੀ ਲੱਗ ਰਿਹਾ ਮੰਮੀ ਨੈਪ ਕਰਕੇ ਉੱਠੇ ਨੇ। ਬਾਹਰ ਹਵਾ ਚੱਲ ਰਹੀ ਹੈ, ਵੈਸੇ ਧੁੱਪਾਂ ਬਹੁਤ ਜ਼ਿਆਦਾ ਤੇਜ਼ ਆ, ਹੁਣ ਤਾਂ ਵਧਣੀ ਆ। ਲਓ ਜੀ, ਅਸੀਸ ਨੇ ਵੀ ਕਰ ਲਿਆ ਡਿਨਰ। ਮੰਮੀ ਔਰ ਹਰਜੀਤ ਕਰ ਰਹੇ ਨੇ, ਬਾਪੂ ਜੀ ਕਰਕੇ ਆਪਣਾ ਪੈ ਵੀ ਗਏ। ਫਿਰ ਮੰਮੀ ਉਹ ਨਹੀਂ ਕਰਨਗੇ, ਉਸ ਤੋਂ ਬਾਅਦ ਕਰਨ ਮੈਂ ਕਰੂੰਗਾ ਇਹਨਾਂ ਦੇ ਕਰਨ ਤੋਂ ਬਾਅਦ। ਤੇ ਚਲੋ ਜੀ, ਚਲੋ ਜੀ, ਹੁਣ ਵਲੌਗ ਦੀ ਐਂਡਿੰਗ ਕਰ ਦਿਓ। ਅਸੀਂ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਉਧਰ ਨੂੰ ਕਰ
ਠੀਕ ਆ, ਚਲੋ ਜੀ, ਚਲੋ ਮੰਮੀ ਕਰਨਗੇ ਹੁਣ ਐਂਡਿੰਗ।
ਤੂੰ ਕਰ ਹੁਣ, ਮੈਂ ਤਾਂ ਰੋਟੀ ਖਾਣੀ ਆ।
ਲੈ
ਹਾਂ।
ਚਲੋ ਜੀ, ਇਹਦੇ ਨਾਲ ਕਰਨ ਲੱਗਾ ਵਲੌਗ ਦੀ ਐਂਡਿੰਗ। ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਅਸੀਸ ਬਾਏ ਕਰ ਦਿਓ। ਅਸੀਸ ਸੇ ਗੁੱਡ ਬਾਏ, ਬਾਏ ਕਰ ਦਿਓ, ਬਾਏ ਕਰ ਦਿਓ।
ਫੋਨ ਵੱਲ ਵੇਖ।